ਫੋਟੋ ਵੀ ਨਾਲ ਲੈ ਲਈ। ਹਾਂ, ਕਾਫੀ ਦੇਖਣ ਨੂੰ ਮਿਲਿਆ ਸੀ, ਜਿੱਤ ਤੁਹਾਡੀ ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਲੋਕਾਂ ਨੇ ਇਹ ਜਿਹੜੀ ਜਿੱਤ ਹੈ ਸਾਨੂੰ ਸਾਡੇ ਕੰਮਾਂ ਤੇ ਮੋਹਰ ਲਾਈ ਹੈ।
ਆਪਣੇ ਯੂਨੀਅਨ ਦਾ ਨਾਂ ਲਓ ਪਹਿਲਾਂ ਪੂਰਾ।
ਮੇਰੀ ਯੂਨੀਅਨ ਹੈ ਜਿਹੜੀ NFL ਮਜ਼ਦੂਰ ਦਲ ਹੈ ਔਰ ਅਸੀਂ ਜੋ ਅੱਜ ਤੱਕ ਕੰਮ ਕੀਤਾ ਉਹਦੇ ਮੁਤਾਬਕ ਇਹ ਅੱਜ ਦੇ ਰਿਜ਼ਲਟ ਹੈ।
ਹੂੰ ਹੂੰ ਹੂੰ
ਔਰ ਸਾਨੂੰ ਇਹਨਾਂ ਰਿਜ਼ਲਟਾਂ ਦੀ ਪਹਿਲੀ ਆਸ ਸੀਗੀ, ਕਿਉਂਕਿ ਉਹਨਾਂ ਨੇ ਬਹੁਤ ਝੂਠ ਦਾ ਸਾਡੇ ਵਿਰੁੱਧ ਪ੍ਰਚਾਰ ਕੀਤਾ ਵਾ ਸੀਗਾ, ਪਰ ਅਸੀਂ ਜਿਹੜੀ ਸਾਡੇ ਕੋਲ ਪ੍ਰੂਫ ਸੀਗੇ, ਅਸੀਂ ਪ੍ਰੂਫ ਦੇ ਆਧਾਰ ਤੇ ਲੜਾਈ ਲੜੀ, ਕਿਉਂਕਿ ਅਸੀਂ ਕਦੇ ਵੀ ਇਸ ਗੇਟ ਤੋਂ ਇਲਾਵਾ ਅਸੀਂ ਕੋਈ ਗੱਲ ਨਹੀਂ ਕੀਤੀ।
ਹੂੰ
ਜਿਹੜੀ ਵੀ ਗੱਲ ਕੀਤੀ ਹੈ, ਅਸੀਂ ਦਿਲ ਤੋਂ ਗੱਲ ਕੀਤੀ ਹੈ। ਔਰ ਅਸੀਂ ਜੋ ਸਾਡੇ ਕੋਲ ਪ੍ਰੂਫ ਸੀਗੇ, ਜੋ ਅਸੀਂ ਨੋਟੀਫਿਕੇਸ਼ਨ ਜਾਰੀ ਕਰਾਈਆਂ ਹੋਈਆਂ ਸੀਗੀਆਂ, ਉਹਦੇ ਆਧਾਰ ਤੇ ਸਾਡੀ ਅੱਜ ਬਹੁਤ ਬੜੀ ਜਿੱਤ ਹੋਈ ਹੈ। ਔਰ ਇਹ ਲਗਾਤਾਰ ਜਿੱਤ ਜਿਹੜੀ ਹੈ ਸਾਡੀ ਬਹੁਤ ਸਪੀਡ ਨਾਲ ਅੱਗੇ ਜਾਊਗੀ, ਕਿਉਂਕਿ
ਸਰ, ਹੁਣ ਜਿਹੜੇ
ਚੌਥੀ ਵਾਰ, ਚੌਥੀ ਵਾਰ।
ਇਹ ਚੌਥੀ ਵਾਰ ਜਿਹੜੀ ਸਾਡੀ ਜਿੱਤ ਹੈ, ਇਹ ਛੋਟੀ ਜਿੱਤ ਨਹੀਂ ਹੈ, ਕਿਉਂਕਿ ਤੁਸੀਂ ਦੇਖਿਆ ਕਰਦੇ ਕਿ ਥੋੜੀ ਚਿਰ ਬਾਅਦ ਹੀ ਪਾਰਟੀਆਂ ਖਿੱਲਰ ਜਾਂਦੀਆਂ, ਪਰ ਸਾਡਾ ਗਰੁੱਪ ਜਿਹੜਾ ਹੈ, ਜਿਹੜੀ ਹੈ ਇਹ ਦੋਹੇ ਯੂਨਿਟੀ ਨਾਲ ਚੱਲੇ, ਸਾਡੀ ਟੀਮ ਨੇ ਜੋ ਟੀਮ ਵਰਕ ਕੀਤਾ ਉਹਦਾ ਸਾਨੂੰ ਅੱਜ ਨਤੀਜਾ ਹੈ।
ਕਿਹੜੀ ਟੀਮ ਦਾ ਤੁਹਾਨੂੰ ਸਮਰਥਨ, ਹੋਰ ਕਿਹੜਾ ਸੰਗਠਨ ਜਿਹਨੂੰ ਸਮਰਥਨ ਮਿਲ?
ਮੇਰੇ ਜਿਹੜੇ ਵੀ ਇੱਕ ਨੈਸ਼ਨਲ ਫਰਟੀਲਾਈਜ਼ਰ employee union ਔਰ ਇੰਟੈਕ, ਇਹ ਸਾਡੀਆਂ ਵਰਕਰ ਯੂਨੀਅਨ ਔਰ ਇਹ ਸਾਡੀਆਂ ਭਾਈਵਾਲ ਯੂਨੀਅਨਾਂ ਸੀਗੀਆਂ ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਹੋਇਆ ਸੀਗਾ।
ਹਾਂ,
ਔਰ ਮੈਂ ਇਹਦੇ ਵਿੱਚ ਸਪੈਸ਼ਲ ਧੰਨਵਾਦ ਆਪਣੇ ਦੋਸਤ ਸ਼੍ਰੀ ਸੁਮਨ ਸ਼ਰਮਾ ਜੀ ਔਰ ਰਾਮ ਲਾਲ ਜੀ ਦਾ ਬਹੁਤ ਦਿਲ ਔਰ ਮਹਿੰਦਰਪਾਲ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਔਰ ਸਾਨੂੰ ਇਸ ਵਰਕਰਾਂ ਦੀ।
ਕਿਆ ਕਿਆ ਸੋਚ ਕਿਆ ਹੈ ਕਰਮਚਾਰੀ ਦੇ ਜਿਹੜੀਆਂ ਡਿਮਾਂਡਾਂ ਐਸੀਆਂ ਕਿਹੜੀਆਂ ਰਹਿੰਦੀਆਂ ਜਿਹੜੀਆਂ ਪੂਰੀਆਂ ਕਰਾਣੀਆਂ ਤੁਸੀਂ?
ਸਾਡੇ ਕੋਲ ਦੋ ਤਿੰਨ ਡਿਮਾਂਡਾਂ ਜਿਹੜੀਆਂ ਮੇਜਰ ਹੈ, ਲਗਭਗ ਸਾਡੀਆਂ ਹੋਈਆਂ ਹੋਈਆਂ ਹੈ। ਇੱਕ ਤਾਂ ਸਾਡੇ ਕੋਲ ਇੰਕਰੀਮੈਂਟ ਹੈ। ਹੁਣ ਅਸੀਂ ਉਹ ਜਦੋਂ ਨਵਰਤਨ ਸਾਡੀ ਕੰਪਨੀ ਹੋਈ ਹੈ, ਉਹਦੇ ਅਗੇਂਸਟ ਅਸੀਂ ਸੀਐਮਡੀ ਸਾਹਿਬ ਨਾਲ ਗੱਲਬਾਤ ਕਰਕੇ ਉਹ ਡਿਮਾਂਡ ਕੀਤੀ ਹੋਈ ਹੈ। ਇੱਕ ਤਾਂ ਸਾਡੀ ਪਹਿਲ ਦੇ ਆਧਾਰ ਤੇ ਉਹ ਕੰਮ ਹੈ, ਬਾਕੀ ਸਾਡੇ ਛੋਟੇ-ਮੋਟੇ ਕੰਮ ਹੈ, ਐਡੇ ਬੜੇ ਕੰਮ ਨਹੀਂ ਹੈ।
ਸਰ, ਕਰਮਚਾਰੀ ਦੀ ਸੰਖਿਆ ਵੀ ਜਿਹੜੀ ਘਟਦੀ ਜਾਂਦੀ ਹੈ, ਇਹਦੇ ਬਾਰੇ ਵੀ ਕੋਈ?
ਇਹਦੀ ਵੀ ਜਲਦ ਤੋਂ ਜਲਦ ਹੀ ਅਸੀਂ ਰਿਕਰੂਟਮੈਂਟ ਕਰਾਉਣ ਜਾ ਰਹੇ, ਕਿਉਂਕਿ ਹੁਣ ਲਗਭਗ 2-3 ਮਹੀਨੇ ਦੇ ਅੰਦਰ ਅੰਦਰ ਰਿਜ਼ਲਟ ਆਉਣ ਵਾਲਾ ਹੈ।
ਹੂੰ
40-45 ਪੋਸਟਾਂ ਜਿਹੜੀਆਂ ਉਹ ਨੰਗਲ ਵਾਸਤੇ ਆ ਰਹੀਆਂ।
ਹੂੰ
ਇਹ ਸਾਡੇ ਵਾਸਤੇ ਅਚੀਵਮੈਂਟ ਹੈ, ਕਿਉਂਕਿ ਆਲਰੇਡੀ ਸਾਡੇ ਕੋਲ 460-70 ਵਰਕਰ ਆਲਰੇਡੀ ਹੈਗੇ, ਪਰ ਅਦਰ ਯੂਨਿਟ ਦੇ ਵਿੱਚ ਘੱਟ ਹੋਣ ਕਰਕੇ ਥੋੜ੍ਹਾ ਜਿਹਾ ਗਵਰਨਮੈਂਟ ਦਾ ਵੀ ਪ੍ਰੈਸ਼ਰ ਹੈਗਾ ਇਸ ਪੁਆਇੰਟ ਦਾ ਵਿੱਚ।
ਹੂੰ
ਸਾਨੂੰ ਫਿਰ ਵੀ ਅਸੀਂ 45 ਜਿਹੜੀਆਂ ਪੋਸਟਾਂ ਲੈ ਕੇ ਆ ਰਹੇ ਹਾਂ ਔਰ ਅਸੀਂ ਪਲਾਂਟ ਨਵਾਂ ਲਿਆਉਣ ਦੀ ਵੀ ਕੋਈ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਕੋਲ 2-3 ਪਲਾਂਟ ਜਿਹੜੇ ਜਿੱਦਾਂ ਹੁਣ ਲੱਗਣ ਲੱਗੇ ਆ, ਉਹਨਾਂ ਦੀ ਵੀ ਸਾਡੇ ਵਾਸਤੇ ਮੈਨ ਪਾਵਰ ਦੀ ਲੋੜ ਪਊਗੀ, ਉਹ ਵੀ ਅਸੀਂ ਜਲਦੀ ਤੋਂ ਜਲਦੀ ਪੂਰੀ ਕਰਾਂਗੇ।
ਬਿਲਕੁਲ ਜੀ। ਸੁਮਨ ਜੀ ਕਾ ਕਹਿਤਾ ਹੀ ਜਿੱਤ ਸਾਡੀ ਪੱਕੀ ਹੈ।
ਚੋਪੜਾ ਜੀ, ਗੱਲ ਇਸ ਤਰ੍ਹਾਂ ਹੈ ਕਿ ਅਸੀਂ 19 ਤੋਂ ਔਨਵਰਡ ਸਾਡਾ ਅਲਾਈਅੰਸ, ਸਾਡਾ ਗਠਬੰਧਨ ਚੱਲ ਰਿਹਾ ਔਰ ਜਿਸ ਤਰ੍ਹਾਂ ਦੇ ਕੰਮ ਅਸੀਂ 19 ਤੋਂ ਲੈ ਕੇ ਹੁਣ ਤੱਕ ਕਰਾਏ, ਉਹਨਾਂ ਦੀ ਐਕਸੈਪਟੇਬਿਲਿਟੀ ਨੰਗਲ ਦੇ ਹਰ ਇੱਕ ਵਰਕ ਕਲਚਰ, ਹਰ ਇੱਕ ਕੰਮ ਵਿੱਚ ਹੈ।
ਹੂੰ ਹੂੰ
ਉਸੀ ਦਾ ਰਿਜ਼ਲਟ ਹੈ ਕਿ ਜਿਹੜੀ ਸਾਡੀ, ਮੈਂ ਤੁਹਾਨੂੰ ਕਹੀ ਸੀ ਵੀ ਸਾਡੀ ਵਿਕਟਰੀ ਜਿਹੜੀ ਹੈ ਫਾਈਨਲ ਹੈ ਔਰ ਆਪਾਂ ਜਿੱਤ ਗਏ। ਬਾਕੀ ਇਸ ਵਾਰ ਜੋ ਸਾਡੇ ਖਿਲਾਫ ਪ੍ਰਚਾਰ ਕੀਤਾ ਗਿਆ, ਸਾਡੇ ਚਰਿੱਤਰ ਦਾ ਵੀ ਹਨਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਆਪਣੇ ਕੰਮਾਂ ਦੇ ਮਾਧਿਅਮ ਤੋਂ, ਆਪਣੇ ਵਿਜ਼ਨ ਦੇ ਮਾਧਿਅਮ ਤੋਂ ਦਿੱਤਾ, ਆਪਣੀ ਟੀਮ ਦੇ ਮਾਧਿਅਮ ਤੋਂ ਦਿੱਤਾ ਕਿ ਆਉਣ ਵਾਲੇ ਸਮੇਂ 'ਚ ਸਾਡਾ ਵਿਜ਼ਨ ਕਿਆ ਹੈ, ਕਿਸ ਪੈਟਰਨ ਦੇ ਆਪਾਂ ਲੜਾਂਗੇ, ਕਿਸ ਪੈਟਰਨ ਦੇ ਆਪਾਂ ਕੰਮ ਕਰਾਂਗੇ।
ਹੂੰ
ਕੋਈ ਸਾਡੀਆਂ ਸਮੱਸਿਆਵਾਂ ਪੈਂਡਿੰਗ ਹੈ, ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਗੱਲ ਕੀਤੀ ਕਿ ਸਾਡੀ ਇੰਕਰੀਮੈਂਟ ਦਾ ਮਸਲਾ ਹੈ, ਰਿਕਰੂਟਮੈਂਟ ਫਾਈਨਲ ਸਟੇਜ ਤੇ ਹੈ ਔਰ ਰਿਜ਼ਲਟ ਲਗਭਗ ਆ ਚੁੱਕਾ ਹੈ, ਪਰ ਫਾਈਨਲ ਰਿਕਰੂਟ ਹੀ ਹੋਣਾ ਹੈ। ਉਹ ਸਾਡੀਆਂ ਬੇਸਿਕ ਸਮੱਸਿਆ ਹੈ, ਜਦੋਂ ਸਾਡੇ ਹਸਪੀਟਲ ਦੀ ਇੱਕ ਸਮੱਸਿਆ ਹੈ, ਕੰਟੀਨ ਦੀ ਕੋਈ ਸਮੱਸਿਆ ਹੈ, ਉਸ ਤੋਂ ਇਲਾਵਾ ਕੁਝ ਹੋਰ ਛੋਟੀ ਛੋਟੀਆਂ ਸਮੱਸਿਆ ਸਾਡੇ ਨੰਗਲ ਚ ਹੁੰਦੇ ਆ। ਕੁਆਟਰਾਂ ਦੀ ਵੀ ਸਾਡੀ ਕੋਈ ਸਮੱਸਿਆ ਹੈ ਆਪਣੇ EMPLOYEES ਨੂੰ ਲੈ ਕੇ, ਉਹਨਾਂ ਸਮੱਸਿਆ ਦਾ ਅਸੀਂ ਨਿਵਾਰਨ ਬੜੀ ਜਲਦੀ ਤੋਂ ਜਲਦੀ ਕਰਾਂਗੇ। ਔਰ ਜੋ ਕੰਮ ਅਸੀਂ ਪਿਛਲੇ, ਮੈਂ ਇਹ ਗੱਲ ਕਹਿ ਸਕਦਾ ਵੀ 2 ਸਾਲਾਂ 'ਚ ਅਸੀਂ ਬਹੁਤ ਕੰਮ ਕਰਵਾਏ। ਪਿਛਲੇ 2 ਸਾਲਾਂ 'ਚ ਜਿੰਨੀ ਐਂਟੀ ਇਨਕੰਬੈਂਸੀ ਫੈਕਟਰ ਉਹਨਾਂ ਨੂੰ ਲੱਗਦਾ ਸੀ, ਕੋਈ ਸਾਡੇ ਕੋਲ ਆਪ ਕੋਈ ਐਂਟੀ ਇਨਕੰਬੈਂਸੀ ਫੈਕਟਰ ਨਹੀਂ ਰਿਹਾ ਪਿਛਲੇ 2 ਸਾਲਾਂ ਦਾ।
ਹੂੰ
ਔਰ ਜੇ ਮੈਂ ਕੰਮਾਂ ਦੀ ਲਿਸਟ ਜਾਰੀ ਕਰਾਂ ਤਾਂ ਬਹੁਤ ਵੱਡੇ ਵੱਡੇ ਕੰਮ ਆਪਾਂ ਕਰਵਾਏ ਪਿਛਲੇ 2 ਸਾਲਾਂ 'ਚੋਂ। ਉਹਨਾਂ ਦਾ ਰਿਜ਼ਲਟ ਹੈ ਵੀ ਸਾਡੀ ਜਿਹੜੀ ਵਿਕਟਰੀ ਹੈ ਥਰਡ ਟਾਈਮ, ਕਿਉਂਕਿ ਸਾਡੇ ਕੋਲ EMPLOYEES ਦੀ ਸਟਰੈਂਥ 460 ਦੇ ਕਰੀਬ ਸੀਗੀ, ਫਿਰ ਵੀ 100 ਵੋਟਸ ਤੋਂ, ਮੋਰ ਦੈਨ 100 ਵੋਟਸ ਤੋਂ ਜਿੱਤਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਹੈ।
ਤੇ ਸਰ, ਇਹ ਦੱਸ ਦਿਓ ਨਤੀਜਾ ਕਿੱਦਾਂ ਰਿਹਾ, ਕਿੰਨੀਆਂ ਤੁਹਾਨੂੰ ਕਿੰਨੀਆਂ ਪਈਆਂ, ਤੁਹਾਡੇ ਵਿਪਕਸ਼ ਨੂੰ ਕਿੰਨੀਆਂ ਪਈਆਂ?
ਟੋਟਲ ਵੋਟਸ
277, 452, ਇੱਕ ਕੈਂਸਲ ਹੋਈ।
452 ਵੋਟ ਪੋਲ ਹੋਈ, ਇੱਕ ਵੋਟ ਕੈਂਸਲ ਹੋਈ।
ਹਾਂਜੀ, 277 77 ਆਪਾਂ ਨੂੰ ਪਈਆਂ, 174 ਉਹਨਾਂ ਨੂੰ, 174।
277 ਵੋਟਾਂ ਜਿਹੜੀਆਂ ਆਪਾਂ ਨੂੰ ਮਿਲੀਆਂ, 174 ਸਾਡੇ ਵਿਰੋਧੀ ਧਿਰ ਵਾਲੇ ਬੰਦਿਆਂ ਨੂੰ ਮਿਲਿਆ। 103 ਵੋਟਾਂ ਤੋਂ ਅਸੀਂ ਵਿਜਈ ਰਹੇ।
ਹਾਂ, ਵਿਨਰ ਰਹੇ।
ਬਿਲਕੁਲ।